ਸਤਿ ਸ੍ਰੀ ਅਕਾਲ ਜੀ, Bal Pigeon Club YouTube channel ਤੇ ਸਾਰੇ ਵੀਰਾਂ ਦਾ। ਹੋਰ ਸੁਣਾਓ ਕੀ ਹਾਲ ਚਾਲ? ਸਰਬੇ ਠੀਕ ਠਾਕ? ਲਓ ਜੀ ਮਿੱਤਰੋ, ਤੁਹਾਨੂੰ ਅੱਜ ਨਾਲੇ ਕਰਾਵਾਂਗੇ ਕਬੂਤਰਾਂ ਦਾ ਸ਼ੌਂਕ, ਤੇ ਜਿਹੜੀ ਆਪਾਂ ਜਗ੍ਹਾ ਤੇ ਆਏ ਆ, ਇੱਥੇ ਬਾਬਾ ਜੀ ਨੇ ਰੱਖਿਆ ਇੱਕ ਬਾਜ, ਤੁਹਾਨੂੰ ਉਹਦਾ ਵੀ ਕਰਾਉਣਾ ਸ਼ੌਂਕ। ਦੇਖ ਕੇ ਦੱਸੋ ਕਿੱਦਾਂ ਦਾ ਲੱਗਾ। ਤੇ ਬਾਜ ਬਹੁਤ ਵਧੀਆ ਹੈਲਦੀ ਤੁਹਾਡੇ ਸਾਹਮਣੇ, ਨਹੀਂ ਤੇ ਤੁਸੀਂ ਕਈ ਵਾਰ ਵੇਖੇ ਹੋਣੇ ਆ ਸੁੱਕੇ ਸਾਕੇ ਵੀ ਹੁੰਦੇ। ਬਿਲਕੁਲ ਬਹੁਤ ਵਧੀਆ ਰੱਖਿਆ ਬਾਜ ਇਹਨਾਂ ਨੇ। ਤੇ ਨਾਲੇ ਇਹਨਾਂ ਨੇ ਰੱਖੇ ਨੇ ਦੱਖਣੀ ਤਿੱਤਰ, ਉਹ ਵੀ ਤੁਹਾਨੂੰ ਕਰਾਉਣੇ ਸ਼ੌਂਕ, ਕਰੋ ਚੈੱਕ। ਆਪਣੇ ਨਾਲ ਬਣੇ ਰਹੋ ਵੀਡੀਓ ਦੇ ਵਿੱਚ, ਤੇ ਤੁਹਾਨੂੰ ਨਾਲੇ ਆਪਾਂ ਕਰਾਵਾਂ ਕਬੂਤਰਾਂ ਸ਼ੌਂਕ। ਚੈਨਲ ਨੂੰ ਕਰੋ ਸਬਸਕ੍ਰਾਈਬ, ਯਾਰਾਂ ਮਿੱਤਰਾਂ ਨਾਲ ਕਰੋ ਸ਼ੇਅਰ। ਤੇ ਲਓ ਜੀ ਮਿੱਤਰੋ, ਇਹਨਾਂ ਦਾ ਕਰੋ ਸ਼ੌਂਕ, ਤੇ ਹੁਣ ਆਪਾਂ ਤੁਹਾਨੂੰ ਕਰਾਉਨੇ ਆ ਕਬੂਤਰਾਂ ਦਾ ਸ਼ੌਂਕ। ਕਰੋ ਜੀ ਮਿੱਤਰੋ ਸ਼ੌਂਕ ਗੋਲਡਨ ਕਬੂਤਰ ਦਾ, ਦੱਸਿਓ ਕਿੱਦਾਂ ਲੱਗਾ ਤੁਹਾਨੂੰ। ਇਹ ਹੈ ਜੀ ਮਿੱਤਰੋ ਇਹਦੀ ਅੱਖ, ਦੂਜੀ ਅੱਖ ਦਾ ਸ਼ੌਂਕ ਕਰਾਓ। ਇਹ ਹੈ ਜੀ ਦੂਸਰੀ ਅੱਖ, ਤੇ ਵਿਖਾਓ ਜੀ ਪੱਲੇ। ਇਹ ਹੈ ਜੀ ਇਹਦਾ ਪੱਲਾ। ਬਾਕੀ ਜਿਹੜਾ ਆਪਣਾ ਵੀਰ ਖਿਡਾਰੀ ਹੈ ਵਿਖਾਉਣ ਵਾਲਾ ਕਬੂਤਰਾਂ ਨੂੰ, ਇਹ ਮੇਰੇ ਘਰ ਜਾਣ ਗਿਆ ਤੇ ਪੂਰਾ ਹੀ ਵਿਖਾ ਨਾ, ਪੰਜਾ ਪੰਜਾ ਖੋਲ ਦਿੰਦਾ। ਇਹ ਜੀ ਇਹਦੀ ਦੁੰਬ, ਪੰਜੇ ਦਿਖਾਓ ਬਣਾ। ਇਹ ਜੀ ਇਹਦੇ ਪੰਜੇ। ਜ਼ਿਆਦਾਤਰ ਮਤਲਬ ਬਾਹਰ ਦੇ ਪਾਕਿਸਤਾਨ ਦੇ ਇੱਥੇ ਹੁੰਦੇ ਜਾਨਵਰ। ਤੇ ਇਹ ਪੂਰਾ ਕਬੂਤਰ ਦਾ ਰੰਗ ਢੰਗ ਵੇਖ ਕੇ ਦੱਸੋ ਕਿੱਦਾਂ ਲੱਗਿਆ ਤੁਹਾਨੂੰ ਜਾਨਵਰ। ਇਹ ਆ ਬਾਬਾ ਜੀ ਪਰਮਜੀਤ ਸਿੰਘ, ਪਿੰਡ ਢੋਲਣ ਠੱਠੀਆਂ, ਇਹਨਾਂ ਦੇ ਨੇ ਜਾਨਵਰ। ਬਹੁਤ ਸਾਰਾ ਜਾਨਵਰ ਰੱਖੇ ਨੇ। ਇਹ ਜੀ ਇੱਕ ਹੋਰ ਜਾਨਵਰ, ਇਹਨੂੰ ਇੱਧਰ ਘੁਮਾਇਆ ਸਿਰ ਉੱਪਰ, ਇਹਨਾਂ ਆਪਣੇ ਖੁੱਡੇ ਵੱਲ ਝਾਕਦੀ ਤਾਂ ਅੱਖ ਟੇਢੀ ਕਰੀ ਜਾਂਦੀ। ਇਹ ਜੀ ਇਹਦੀ ਪੂਰੀ ਅੱਖ, ਦੂਜੀ ਅੱਖ ਦਿਖਾ ਮੇਰਾ ਵੀਰ। ਸੁਣਾ ਲੈ ਗਈ ਹੁਣ ਅੱਖ ਖਿੱਚ ਕੇ ਦੂਜੀ ਵਾਲੀ ਸਾਈਡ ਨੂੰ।
ਹੂੰ।
ਧੁੱਪੇ ਕਰਮਾਂ ਵਾਲੀ ਯਾਰ। ਲਓ ਜੀ ਮਿੱਤਰੋ, ਇਹਦਾ ਚੈੱਕ ਕਰੋ ਪੱਲਾ, ਤੇ ਆ ਜੀ ਦੂਜਾ ਪੱਲਾ ਦਾ। ਇਹ ਹੈ ਦੁੰਬ, ਪੰਜੇ ਦਿਖਾ ਦੇ ਮੇਰਾ ਵੀਰ। ਮਤਲਬ ਜਿੰਨੇ ਵੀ ਜਾਨਵਰ ਰੱਖੇ ਨੇ ਬਹੁਤ ਵਧੀਆ ਜਾਨਵਰ ਨੇ, ਚੈੱਕ ਕਰਕੇ ਦੱਸਿਓ। ਇਹ ਬਾਬਾ ਜੀ ਦੇ ਇਹ ਸਾਹਮਣੇ ਡੇਰਾ ਵਾ ਤੇ ਛੱਤ ਦੇ ਉੱਪਰ ਰੱਖੇ ਨੇ। ਪਿੰਡ ਢੋਲਣ ਠੱਠੀਆਂ, ਬਾਬਾ ਜੀ ਪਰਮਜੀਤ ਸਿੰਘ, ਉਹਨਾਂ ਦੇ ਕਬੂਤਰ ਆ ਜੀ। ਦੱਸਿਓ ਕਿੱਦਾਂ ਲੱਗੇ ਤੁਹਾਨੂੰ, ਕਮੈਂਟ ਜ਼ਰੂਰ ਦੱਸਿਓ।
ਉਹ ਵੇਚਦੀ ਕੱਢ ਉਧਰ, ਵੇਚਦੀ ਵੇਚਦੀ ਕੱਢ, ਬਾਹਰ ਨਹੀਂ ਕੱਢਣੇ। ਹਾਂ, ਬਾਹਰ ਨਹੀਂ ਕੱਢਣਾ ਕੋਈ ਵੀ।
ਲਓ ਜੀ ਮੈਂ
ਜਾਨਵਰ ਵੇਖ ਲਓ ਵੀ ਇਧਰੋਂ।
ਆ ਵੀ ਛੱਡ ਦੇ ਨਿੱਕਾ।
ਦੂਜੀ ਅੱਖ ਦਿਖਾ ਦੇ
ਰੋਗੀ ਭਰਿਆ ਨਿੱਕਿਆ ਦੀ।
ਪੂਰਾ ਪਰ ਪੱਲਾ
ਕੰਬਾਈਨਾਂ ਵਾਲਿਆਂ ਨੂੰ ਰੁੱਗ ਭਰਦਾ।
ਦੂਜਾ ਦਿਖਾ।
ਉਹ ਗਈ ਵੀਰੇ।
ਠੀਕ, ਇਹ ਹੈ ਜੀ ਦੰਬ, ਤੇ ਪੰਜੇ ਦਿਖਾ, ਪੰਜੇ ਦਿਖਾਈ ਉਲਟ ਕਰਕੇ।
ਤੇ ਕਿੱਥੋਂ ਛੱਡੀ ਹੂੰ? ਜਾ ਯਾਰ ਤੈਨੂੰ।
ਚੱਲ ਹੋ ਗਈ।
ਆਵੇ ਉਹਨਾਂ ਨੂੰ ਫੋਨ ਤੇ ਫੋਨ ਤੁਰਿਆ ਆਉਂਦਾ।
ਲਓ ਜੀ ਮਿੱਤਰੋ, ਕਰੋ ਸੋ ਸ਼ੌਂਕ ਬਾਬਾ ਜੀ ਢੋਲਣ ਠੱਠੀਆਂ ਵਾਲੇ ਕਬੂਤਰਾਂ ਦਾ। ਤੇ ਬਾਬਾ ਜੀ ਢੋਲਣ ਠੱਠੀਆਂ ਉਹਨਾਂ ਦੇ ਕਬੂਤਰ ਨੇ, ਕਰੋ ਚੈੱਕ। ਦਿਖਾ ਮਿੱਤਰਾ ਬਾਹਰ ਪੱਲਾ, ਦਮ ਦਿਖਾ ਜੀ। ਲਓ ਜੀ, ਪੂਰਾ ਰੰਗ ਢੰਗ, ਇਹ ਆ ਪੂਰਾ ਰੰਗ ਜੀ।
ਉਹ ਬਹਿ ਗਈ ਜਾ।
ਲਓ ਜੀ ਮਿੱਤਰੋ, ਕਰੋ ਦੂਸਰੇ ਚੈਨਲ ਦਾ ਸ਼ੌਂਕ। ਇਹ ਹੈ ਜੀ ਜਿਹੜਾ ਟੈਡੀ ਕਹਿੰਦੇ ਉੜਦੇ ਨੇ।
ਵੀਰ ਗੋਪਾਲਨ ਦਿਖਾਈ
ਠੀਕ ਹੈ ਜੀ,
ਮਨ ਲਗਾਈ।
ਦੇਖੋ ਜੀ ਇਹਦਾ ਪਰ ਕੁੰਦਾ, ਜਿਨ੍ਹਾਂ ਦੀ ਅੱਖਾਂ 'ਚ ਹੁੰਦਾ ਨਾ ਡੋਰਾ ਲਾਲ ਰੰਗ ਦਾ, ਟੈਡੀ ਕਬੂਤਰ ਖਾ ਕਰਕੇ ਬਹੁਤ ਵਧੀਆ ਉਡਾਨ ਕਰਦੇ ਨੇ। ਇਹ ਜੀ ਇਹਦੀ ਦੁੰਬ ਤੇ ਪੰਜੇ ਵਿਖਾ ਦੇ ਸਾਬੇ ਵੀਰ। ਤੇ ਇਹ ਬੰਦਾ ਆਪਣਾ ਦੋ ਤਿੰਨ ਜਗ੍ਹਾ ਗਿਆ, ਇਹ ਸ਼ੌਂਕ ਸ਼ੌਕ ਦੇ ਨਾਲ ਚੱਲਦਾ ਮਿੱਤਰੋ। ਇਹ ਪੰਜੇ ਪੂਰਾ ਵਿਖਾਇਆ ਕਿੱਦਾਂ ਰੰਗ ਢੰਗ ਇਹਦਾ। ਇਹ ਜੀ ਪੂਰੇ ਦਾ ਰੰਗ ਢੰਗ। ਲਓ ਜੀ, ਕਰੋ ਮਿੱਤਰੋ ਸ਼ੌਂਕ ਇੱਕ ਟੈਡੀ ਕਬੂਤਰੀ ਦਾ, ਤੇ ਵੇਖ ਕੇ ਦੱਸੋ ਕਿੱਦਾਂ ਲੱਗੀ ਤੁਹਾਨੂੰ ਅੱਖ ਤੇ ਕਿੱਦਾਂ ਦਾ ਲੱਗਾ ਰੋਕਣਾ। ਦੂਜੀ ਅੱਖ ਵਿਖਾ ਮੇਰਾ ਵੀ। ਲਓ ਜੀ ਮਿੱਤਰੋ, ਇਹ ਬਾਬਾ ਜੀ ਦੇ ਡੇਰੇ ਤੇ ਰੱਖੇ ਹੋਏ ਨੇ ਕਬੂਤਰ, ਤੇ ਵੇਖ ਕੇ ਦੱਸੋ ਕਿੱਦਾਂ ਦੇ ਨੇ। ਪਰ ਕੁੰਦਾ ਦਿਖਾ ਮਿੱਤਰੋ।
ਅਸੀਂ ਉੱਡ ਕੇ ਗਏ ਸੀ ਨਾ, ਇਹ ਆਂਦੇ ਉਹਦੀ ਬੈਗ ਤੋਂ ਫੜਿਆ, ਇੱਥੋਂ ਫੜਿਆ, ਐ ਕੀਤਾ, ਜੋ ਕੀਤਾ।
ਤੇ ਆ ਜੀ ਮਿੱਤਰੋ ਇਹਦਾ ਪਰ, ਤੇ ਆ ਜੀ ਇਹਦਾ ਪਰ।
ਮੈਂ ਦੱਸ ਦੇ ਕਿੱਥੋਂ ਫੜਿਆ।
ਪੂੰਝਾ ਦਿਖਾ ਦਿਓ ਮਿੱਤਰੋ,
ਉਹ ਛੱਡ ਯਾਰ,
ਇਹੋ ਉੱਡ ਕੇ ਗਏ ਸੀ ਨਾ। ਨਹੀਂ ਕੱਟੀ ਜਿਹੜੀ
ਪੂੰਝਾ ਵਿਖਾਈ ਤੇ ਪੰਜੇ ਵਿਖਾ ਦਿਓ ਜੀ।
ਕੱਟੀ ਨਹੀਂ।
ਖੜ ਜਾ, ਕਾਲਾ ਕਰ ਪੈਂਦੇ ਆ।
ਇਹ ਤਾਂ ਅਸੀਂ ਇੱਥੇ ਛੱਡਣ ਲੱਗੇ।
ਇਹ ਜੀ ਮੂੰਹ ਪੁੱਤਰਾ ਰੋਗ ਬਣਾਇਆ ਇਹਦਾ।
ਲੈ ਛੱਡ।
ਲਓ ਜੀ ਮਿੱਤਰੋ, ਚੈੱਕ ਕਰਕੇ ਦੱਸੋ ਕਿੱਦਾਂ ਦਾ ਕਬੂਤਰ ਹੈ, ਹੈ ਕੋਈ ਗੱਲਬਾਤ ਕਿ ਨਹੀਂ। ਦੂਜੀ ਅੱਖ ਦਿਖਾ ਮੇਰਾ ਵੀਰ। ਇਹ ਜੀ ਇਹਦੀ ਦੂਸਰੀ ਅੱਖ, ਪਰ ਕੁੰਦਾ ਦਿਖਾ ਦਿਓ ਮੇਰੇ ਵੀਰ। ਬਾਕੀ ਜਿਹੜੇ ਮੇਰੇ ਵੀਰ ਆਪਣੀਆਂ ਵੀਡੀਓ ਦੇਖਦੇ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਯਾਰਾਂ ਮਿੱਤਰਾਂ ਨਾਲ ਕਰੋ ਸ਼ੇਅਰ, ਤੇ ਚੈਨਲ ਨੂੰ ਜ਼ਰੂਰ ਕਰੋ ਸਬਸਕ੍ਰਾਈਬ ਮੇਰੇ ਵੀਰ। ਬਾਕੀ ਤੁਹਾਡੇ ਵਾਸਤੇ ਵੀਡੀਓ ਲਿਆ ਵੀਡੀਓ ਲਿਆਉਣ ਵਾਸਤੇ ਕਿੱਥੇ ਕਿੱਥੇ ਗਏ ਆ ਤੇ ਧੁੱਪ ਕਿੰਨੀ ਲੱਗੀ ਆ। ਤੇ ਇਹ ਨੇ ਮੇਰੇ ਵੀਰ ਦੇ ਪੰਜੇ, ਤੇ ਵੇਖ ਕੇ ਦੱਸਿਓ ਕਿੱਦਾਂ ਲੱਗੇ ਤੁਹਾਨੂੰ ਜਾਨਵਰ। ਲੋ ਵੀ ਮਿੱਤਰੋ, ਤੁਸੀਂ ਦੱਸਣਾ ਵੀ ਕਿਹੜਾ ਕਬੂਤਰ, ਦੱਸਿਓ ਇਹਦੀ ਅੱਖ ਦਾ ਨੂਰ ਕਿੱਦਾਂ ਦਾ ਲੱਗਾ ਤੁਹਾਨੂੰ। ਇਹ ਜੀ ਅੱਖ ਦਾ ਨੂਰ ਵੇਖ ਕੇ ਦੱਸਿਓ। ਦੂਜੀ ਅੱਖ ਦਿਖਾ ਮੇਰੇ ਵੀਰ।
ਤੇ ਇਹ ਹੈ ਜੀ ਇਹਦਾ ਪੂਰਾ ਰੰਗ ਢੰਗ ਤੇ ਪਰ ਪੁਰਜਾ। ਬਾਕੀ ਦੋਸਤੋ ਥੋੜੇ ਜਾਨਵਰ ਤੁਹਾਨੂੰ ਪਤਾ ਬਾਰਿਸ਼ਾਂ ਦਾ ਮੌਸਮ ਚੱਲਿਆ ਰਿਹਾ ਤੇ ਕਰੀਚੇ ਪੈਣ ਕਰਕੇ ਨਾ ਤੇ ਜਿਹੜਾ ਇਹਨਾਂ ਸੋਹਣਾਪਣ ਥੋੜਾ ਘਟਿਆ ਵਾ। ਬਾਕੀ ਇਹਦੇ ਪੰਜੇ ਆ ਤੇ ਵੇਖ ਕੇ ਜ਼ਰੂਰ ਦੱਸਿਓ ਕਿੱਦਾਂ ਲੱਗੇ। ਤੇ ਇਹ ਜੀ ਇਹਦਾ ਪੂਰਾ ਰੰਗ ਢੰਗ। ਲਓ ਜੀ, ਤੁਹਾਨੂੰ ਇੱਕ ਨਿਆਬ ਚੀਜ਼ ਦਿਖਾਉਣ ਲੱਗੇ, ਵੇਖ ਕੇ ਦੱਸਿਓ ਭਲਾ। ਇਹ ਪੁਰਾਣੇ ਕਬੂਤਰਾਂ ਹੁੰਦੇ ਸੀ ਇਦਾਂ ਦੇ, ਵੇਖ ਕੇ ਦੱਸਿਓ ਕਿਹੜੀ ਬਲਾ ਏ। ਦੂਜੀ ਅੱਖ ਕਰ ਮੇਰੇ ਵੀਰ। ਬਾਕੀ ਮੇਰੇ ਵੀਰ ਸ਼ੌਂਕ ਕਰੋ ਤੇ ਨਾਲੇ ਦੱਸਿਓ ਤੁਹਾਨੂੰ ਇਹ ਜਾਨਵਰ ਕਿੱਦਾਂ ਦੇ ਲੱਗੇ ਨੇ। ਤੇ ਬਾਬਾ ਜੀ ਦੇ ਡੇਰੇ ਤੇ ਨੇ ਤੇ ਬਹੁਤ ਵਧੀਆ ਜਾਨਵਰ ਇਹਨਾਂ ਨੇ ਘਰੇ ਰੱਖੇ ਹੋਏ ਨੇ, ਬਹੁਤ ਵਧੀਆ। ਜਿਹਨੂੰ ਸਿਫਤ ਕੀਤੀ ਆ ਕਹਿੰਦੇ ਪੁਰਾਣੀਆਂ ਬਹੁਤ ਨਸਲਾਂ। ਬਾਕੀ ਗਰਮੀ ਹੋਣ ਕਰਕੇ ਥੋੜੇ ਜਾਨਵਰਾਂ ਸ਼ੌਂਕ ਮੇਲਾ ਕਰਾਇਆ ਵਾ। ਤੇ ਬਾਕੀ ਚੈੱਕ ਕਰੋ ਇਹਦੇ ਪੰਜੇ, ਦੇਖ ਕੇ ਦੱਸੋ ਬਰੀਡਰ ਵਾਲੇ ਹੈਗੇ ਕਿ ਨਹੀਂ। ਲਓ ਜੀ, ਇਹ ਪੂਰਾ ਰੰਗ ਢੰਗ ਇਹਦਾ। ਇਹ ਹੈ ਜੀ ਗੋਲਡਨ ਕਬੂਤਰ, ਦੇਖ ਕੇ ਦੱਸਿਓ ਕਿੱਦਾਂ ਦਾ। ਇਹ ਇਹਦੀ ਅੱਖ ਹੈ ਜੀ। ਕਰੋ ਮਿੱਤਰੋ ਸ਼ੌਂਕ। ਬਾਕੀ ਕਿਸੇ ਵੀਰ ਭਰਾ ਨੂੰ ਜਾਨਵਰ ਚਾਹੀਦੇ ਹੋਏ ਤੇ ਤੁਹਾਨੂੰ ਆਪਾਂ ਇਹਨਾਂ ਦੇ ਸਿਰਫ ਬੱਚੇ, ਵੱਡੇ ਕਬੂਤਰ ਨਹੀਂ ਆਪਣਾ ਸੇਲ ਕਰਨੇ, ਉਹ ਜ਼ਿਆਦੇ ਹੋ ਜਾਂਦੇ ਆ, ਬੱਚੇ ਲੈ ਕੇ ਦੇ ਸਕਦੇ ਆ। ਗੱਲ ਕਰ ਲਿਆ ਜੇ, ਮੈਸੇਜ ਛੱਡ ਦਿਆ ਜੇ। ਦੂਜੀ ਅੱਖ ਕਰ ਬੇਟਾ। ਤੇ ਇਹ ਜੀ ਇਹਦੀ ਅੱਖ। ਬਾਕੀ ਦੇਖੋ ਜੀ ਪਰ ਚੱਜ ਤੁਹਾਡੇ ਸਾਹਮਣੇ, ਪਰ ਕੱਟੇ ਕੁਛ ਨਵੇਂ ਆ ਰਹੇ, ਕਰੀਚੇ ਪਏ ਮੌਸਮ ਦਾ ਕਰਕੇ ਤੁਹਾਨੂੰ ਪਤਾ ਸਾਰੇ ਜਾਨਵਰ ਗਿੱਲੇ ਹੋ ਗਏ, ਝਾੜ ਗਏ ਨੇ। ਤੇ ਪੰਜੇ ਦਿਖਾ ਦੇ ਮੇਰੇ ਵੀਰ, ਹੋਰ ਬਹੁਤ ਵਧੀਆ ਜਾਨਵਰ ਬਣੇ ਹੋਏ ਨੇ। ਕਰੋ ਮਤਲਬ ਸ਼ੌਂਕ ਕਬੂਤਰੀ ਦੀ ਅੱਖ ਦਾ, ਔਰ ਵੇਖ ਕੇ ਆਉਂਦਾ ਸਰੂਰ ਕਿ ਨਹੀਂ। ਪੂਰਾ ਰੰਗ ਢੰਗ ਦਿਖਾ ਮੇਰੇ ਵੀਰ। ਇਹ ਆ ਪੂਰਾ ਜੀ ਰੰਗ ਢੰਗ। ਦੂਜੀ ਅੱਖ ਦਿਖਾ ਦੇ ਮੇਰੇ ਵੀਰ। ਇਹ ਜੀ ਪੂਰਾ ਰੰਗ ਢੰਗ, ਪੂਰੇ ਪਰ ਪੁਰਜੇ ਵੇਖੋ। ਇਹ ਜੀ ਇਹ ਇੱਕ ਪਰ ਦੂਜਾ ਦਿਖਾ ਦੇ ਮੇਰੇ ਵੀਰ। ਇਹ ਜੀ ਦੂਜਾ ਪਰ, ਪੰਜੇ ਦਿਖਾ ਦੇ ਮੇਰੇ ਵੀਰ। ਵਾਹ ਜੀ ਵਾਹ। ਬਾਕੀ ਮਤਲਬ ਜਿਹੜੇ ਇੰਨੀ ਮਿਹਨਤ ਨਾਲ ਕਰ ਰਹੇ, ਤੁਹਾਨੂੰ ਇਹਨਾਂ ਦਾ ਮੂੰਹ ਦਿਖਾ ਦਿੰਦੇ ਆ। ਇਹ ਸਿੰਘ ਨਾਲ ਇੱਕ ਆ ਤੇ ਆਹ ਵੇਖ ਲਓ ਬਾਬਾ ਜੀ ਧੁੱਪ 'ਚ ਖੜੇ ਆ ਪੂਰੀ ਪੂਰੀ। ਦੇਖੋ ਤੁਹਾਡੇ ਸਾਹਮਣੇ ਕਿੰਨੀ ਧੁੱਪ ਆ। ਤੁਹਾਡੇ ਵਾਸਤੇ ਵੀਡੀਓ ਇਦਾਂ ਨਹੀਂ ਬਣ ਜਾਂਦੀ, ਬੜਾ ਧੁੱਪ 'ਚ ਰਹਿ ਕੇ ਤਪੱਸਿਆ ਕਰਨੀ ਪੈਂਦੀ ਆ। ਲਾਇਕ ਸ਼ੇਅਰ ਜ਼ਰੂਰ ਕਰੋ। ਬਾਕੀ ਤੁਹਾਡੇ ਸਾਹਮਣੇ ਨੇ ਜਾਨਵਰ, ਬਾਕੀ ਜਿੰਨੇ ਵੀ ਹੈਗੇ ਵੇਖੋ ਤੁਹਾਡੇ ਸਾਹਮਣੇ, ਕੁਛ ਅੰਦਰ ਨੇ ਤੇ ਜਾਨਵਰ ਸਾਰੇ ਸਿਰਾਂ ਦਾ ਸਿਰਾ ਵਾ।
ਗੋਲਡਨ ਫੜ।
ਤੇ ਸਮਝ ਕੇ ਨਹੀਂ ਆ ਰਹੀ ਵੀ ਕਿਹੜਾ ਫੜੀਏ ਤੇ ਕਿਹੜਾ ਇਹਨਾਂ ਦੇ ਜਾਨਵਰ ਛੱਡੀਏ ਤੁਹਾਨੂੰ ਸ਼ੌਂਕ ਕਰਾਉਣ ਵਾਸਤੇ। ਤੇ ਵੇਖ ਕੇ ਜ਼ਰੂਰ ਦੱਸਿਓ ਮੇਰੇ ਵੀ ਕਿੱਦਾਂ ਦਾ ਲੱਗੇ ਜਾਨਵਰ। ਜਿਹੜੇ ਵੀਰਾਂ ਨੇ ਹਾਲੇ ਤੱਕ ਚੈਨਲ ਨੂੰ ਨਹੀਂ ਕੀਤਾ ਸਬਸਕ੍ਰਾਈਬ, ਕਰਿਓ ਸਬਸਕ੍ਰਾਈਬ, ਯਾਰਾਂ ਮਿੱਤਰਾਂ ਨਾਲ ਕਰੋ ਸ਼ੇਅਰ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।